ਉਹਤ ਲੱਗੇ ਜੀ ਜਿਸ ਤਰ੍ਹਾਂ ਕੇ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ ਡੀਸੀ ਸਾਹਿਬ ਦਾ ਹੁਕਮ ਜੀ ਰਿਸਪੈਕਟਡ ਡੀਸੀ ਸਾਹਿਬ ਸ਼ਿਵ ਸੈਨ ਸਾਹਿਬ ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ ਅਸੀਂ ਆਈ ਸਵੇਰੇ ਉਹਨੂੰ ਇੰਸਟਾਲ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਕਹੀ ਅੱਜ ਮੋਕ ਟ੍ਰਿਲ ਹੋਏਗੀ ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅੱਜ ਮੋਕ ਡਿਲ ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ ਇਸ ਕਰਕੇ ਆਪਾਂ ਪ੍ਰੀਪੇਅਰ ਕਰਨਾ ਆਪਣੇ ਆਪ ਨੂੰ ਕਿ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇੱਕ ਮੋਕ ਡਿਲ ਕੀਤੀ ਹੈ 4 ਵਜੇ ਆਪਾਂ ਸਾਇਰਨ ਚਲਾਇਆ ਵਾ ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ ਸਰ ਇਸ ਤਰ੍ਹਾਂ ਹੁੰਦਾ ਜੀ ਜਿਹੜਾ ਆਪਣਾ ਸਾਇਰਨ ਹੈ ਉਹ ਸਟਾਲ ਕੀਤਾ ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ ਹੈ ਕੋ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਕਿਉਰਟੀ ਗਾਰਡ ਨੇ ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਿੰਦੇ ਹਾਂ ਜੋ ਜੋ ਸਾਨੂੰ ਪਿੱਛੋਂ ਹਦਾਇਤਾਂ ਆਣਗੀਆਂ ਵੀ ਐਨੇ ਵਜੇ ਸਾਇਰਨ ਚਲਾਣਾ ਆਪਾਂ ਚਲਾ ਦੇਾਂਗੇ 24 ਘੰਟੇ ਸਾਡੇ ਕੋਲ 24 24x7 ਇੱਥੇ ਘੁੰਮਦੀ ਹੈ